ਸਭ ਤੋਂ ਜ਼ਿਆਦਾ ਇਹ ਜਿੱਦਾਂ ਬੋਲਦੇ ਨੇ ਜੀ congress ਪਾਰਟੀ ਵਾਲੇ, ਅਸੀਂ ਬੀਜੇਪੀ ਵਾਲਿਆਂ ਨੇ ਵੀ ਲੈ ਲਏ ਜੀ, ਆਮ ਆਦਮੀ ਵਾਲਿਆਂ ਨੇ ਵੀ ਲੈ ਲਿਆ, ਅਕਾਲੀ ਦਲ ਨੇ ਵੀ ਲੈ ਲਿਆ। ਇੱਕ ਬੰਨੇ ਤੇ ਕਰਪਟ ਪਾਰਟੀ ਬੋਲ ਦਿੰਦੇ ਨੇ congress ਪਾਰਟੀ ਨੂੰ ਕਿ ਸਭ ਤੋਂ ਪੁਰਾਣੀ ਪਾਰਟੀ ਤੇ ਕਰਪਟ ਹੈਗੀ ਹੈ, ਜਿਨ੍ਹਾਂ ਨੇ ਬਹੁਤ ਘੁਟਾਲੇ ਕੀਤੇ, ਖਾਧਾ ਵਾ, ਇਸ ਤਰ੍ਹਾਂ ਕੀਤਾ, ਉਸ ਤਰ੍ਹਾਂ ਕੀਤਾ। ਫਿਰ ਘੁਟਾਲੇ ਵਾਲਿਆਂ ਨੂੰ ਹੀ ਕਿਉਂ ਲਿਆ ਜਾ ਰਿਹਾ ਵਾ? ਰਾਜਾ ਅਮਰਿੰਦਰ ਜੀ ਨੂੰ ਕਿਉਂ ਲਿਆ ਗਿਆ, ਕੈਪਟਨ ਸਾਹਿਬ ਨੂੰ ਕਿਉਂ, ਪ੍ਰਨੀਤ ਕੌਰ ਨੂੰ ਲਿਆ ਗਿਆ, ਜਾਖੜ ਜੀ ਨੂੰ ਕਿਉਂ ਲਿਆ ਗਿਆ? aam aadmi party ਵਾਲਿਆਂ ਨੇ ਕਿਉਂ ਲਿਆ ਵਾ ਚੱਬੇਵਾਲ ਨੂੰ? ਇਹਦਾ ਮਤਲਬ ਇਹਨਾਂ ਨੂੰ ਡਰ ਆ, ਡਰ।
ਕਿ ਕਿਸ ਚੀਜ਼ ਦਾ ਡਰ ਹੈ ਇਹਨਾਂ ਨੂੰ?
ਇਹਨਾਂ ਨੂੰ ਡਰ ਆ ਕਿ ਸਾਡੇ ਉੱਤੇ ਈਡੀ ਨਾ ਪਵਾਈ ਜਾਵੇ। ਇਹਦਾ ਮਤਲਬ ਜੇ ਤੁਹਾਨੂੰ ਡਰ ਆ ਤਾਂ ਤੁਸੀਂ ਕੋਈ ਘੁਟਾਲੇ ਕੀਤੇ ਹੋਣਗੇ, ਜ਼ਰੂਰ ਕੀਤੇ ਹੋਣਗੇ, ਤਾਂ ਹੀ ਤੁਸੀਂ ਭੱਜ ਕੇ ਬੀਜੇਪੀ ਕਹਿੰਦੇ ਸਾਨੂੰ ਦਬਕੇ ਮਾਰਨ ਦੀ ਅੰਦਰ ਖਾਤੇ ਸਾਨੂੰ ਕਹਿੰਦੇ ਸਾਡੇ ਬੜੀ ਇੰਝ ਆ ਤੇ ਉਂਝ ਆ, ਤੇ ਤੁਸੀਂ ਜਾ ਜਾ ਕੇ ਉਹਨਾਂ ਦੇ ਸਰੋਪੇ ਪਾਉਣ ਡੇ ਜੇ, ਪਰ ਤੁਹਾਨੂੰ ਉੱਥੋਂ ਵੀ ਕੋਈ ਅਹੁਦਾ ਕੁਛ ਨਹੀਂ ਮਿਲਣ ਡਿਆ। ਜਾਖੜ ਜੀ ਨੂੰ ਪ੍ਰਧਾਨ ਜ਼ਰੂਰ ਲਾਇਆ ਪੰਜਾਬ ਦਾ, ਪਰ ਉਹਨਾਂ ਨੂੰ ਤੁਸੀਂ ਦੇਖ ਲਿਓ, ਕੋਈ ਵੀ ਉਹਨਾਂ ਨੂੰ ਐਮਪੀ ਦੀ ਵੀ ਟਿਕਟ ਨਹੀਂ ਜੀ ਦਿੱਤੀ ਜਾਣੀ। ਜੇ ਦੋ ਦੋ ਤਿੰਨ ਤਿੰਨ ਵਾਰੀ ਬਣ ਕੇ ਵੀ ਤੁਹਾਨੂੰ ਸਿਦਕ ਨਹੀਂ ਆਇਆ ਆਪਣੀ ਪਾਰਟੀ ਦੇ ਵਿੱਚ, ਤੇ ਫਿਰ ਤੁਹਾਨੂੰ ਕਿਤੇ ਵੀ ਸਿਦਕ ਨਹੀਂ ਆ ਸਕਦਾ। ਜੇ ਤੁਸੀਂ ਸੋਚਦੇ ਕਿ ਆਪਾਂ ਬੀਜੇਪੀ ਦੇ ਵਿੱਚ ਜੁਆਇਨ ਕਰਕੇ ਜਾਂ aam aadmi party ਜੁਆਇਨ ਕਰਕੇ ਆਪਾਂ ਅਗਾੜੀ ਜਿੱਤ ਜਾਂਗੇ, ਬੰਦੇ ਤੇ congress ਦੇ ਲੈ ਰਹੇ ਨਾ, ਕਰਪਟ ਫਿਰ ਕਿੱਦਾਂ ਹੋਏ? ਫਿਰ ਤੁਸੀਂ congress ਦੇ ਤੇ ਬੰਦੇ ਪਹਿਲਾਂ ਗੱਲ ਬੀਜੇਪੀ ਨੂੰ ਵੀ ਨਹੀਂ ਲੈਣੇ ਚਾਹੀਦੇ ਤੇ aam aadmi party ਨੂੰ ਵੀ ਨਹੀਂ ਲੈਣੇ ਚਾਹੀਦੇ, ਕਿਉਂਕਿ ਕਰਪਟ ਬੰਦੇ ਤੁਸੀਂ ਲੈਣੇ ਨਹੀਂ ਚਾਹੀਦੇ। ਇਹਦਾ ਮਤਲਬ ਵੀ ਸਾਡੀ congress ਪਾਰਟੀ ਉੱਚੀ ਤੇ ਸੁੱਚੀ ਆ।
ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਔਰ ਇਸ ਮਸਲੇ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ A I C C Human Rights ਦੇ ਜਨਰਲ ਸੈਕਟਰੀ ਅਜੇ ਦਵੇਸਰ ਪੰਜਾਬ ਜੋ ਕਿ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਲੋਕ ਸਭਾ ਦਾ ਬਿਗਲ ਵੱਜ ਚੁੱਕਾ ਹੈ ਔਰ ਬਿਗਲ ਵੱਜਦੇ ਹੀ ਸਰ ਜਿਸ ਤਰ੍ਹਾਂ ਕਿ ਕਾਫੀ ਉਮੀਦਵਾਰ ਜਿਹੜੇ ਕਿ ਉਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਕਿ ਪਾਰਟੀਆਂ ਦੇ ਵਿੱਚ ਬਦਲਾਵ ਦੇਖਿਆ ਜਾ ਰਿਹਾ ਹੈ?
ਬਿਲਕੁਲ ਤੁਹਾਡੀ ਗੱਲ ਸਹੀ ਆ। ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਮੈਂ ਗੌਰਵ ਜੀ। ਔਰ ਜੋ ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਇੱਕ ਜੂਨ ਨੂੰ ਖਤਮ ਹੀ ਹੋ ਜਾਣੇ ਨੇ, ਥੋੜ੍ਹਾ ਹੀ ਸਮਾਂ ਰਹਿ ਗਿਆ ਹੁਣ ਲੋਕ ਸਭਾ ਚੋਣਾਂ ਦਾ। ਤੇ ਜੋ ਪਾਰਟੀਆਂ ਇਸ ਟਾਈਮ ਦੇ ਉੱਤੇ congress ਹੋ ਜੀ, ਆਪਣੀ ਅਕਾਲੀ ਦਲ ਹੋ ਗਈ, ਬੀਜੇਪੀ ਹੋ ਗਈ, ਆਮ ਆਦਮੀ ਹੋ ਗਈ, ਇਹ ਸਾਰੀਆਂ ਚੇਂਜਸ ਕਰ ਰਹੀਆਂ ਨੇ। ਪਾਰਟੀਆਂ ਚੇਂਜ ਕਰਕੇ ਕੋਈ ਜਾ ਇੱਧਰ ਨੂੰ ਜਾ ਰਿਹਾ, ਕੋਈ ਉੱਧਰ ਨੂੰ ਜਾ ਰਿਹਾ ਵਾ। ਸਭ ਤੋਂ ਜ਼ਿਆਦਾ ਇਹ ਜਿੱਦਾਂ ਬੋਲਦੇ ਨੇ ਜੀ congress ਪਾਰਟੀ ਵਾਲੇ, ਅਸੀਂ ਬੀਜੇਪੀ ਵਾਲਿਆਂ ਨੇ ਵੀ ਲੈ ਲਏ ਜੀ, ਆਮ ਆਦਮੀ ਵਾਲਿਆਂ ਨੇ ਵੀ ਲੈ ਲਿਆ, ਅਕਾਲੀ ਦਲ ਨੇ ਵੀ ਲੈ ਲਿਆ। ਇੱਕ ਬੰਨੇ ਤੇ ਕਰਪਟ ਪਾਰਟੀ ਬੋਲ ਦਿੰਦੇ ਨੇ congress ਪਾਰਟੀ ਨੂੰ ਕਿ ਸਭ ਤੋਂ ਪੁਰਾਣੀ ਪਾਰਟੀ ਤੇ ਕਰਪਟ ਹੈਗੀ ਹੈ, ਜਿਨ੍ਹਾਂ ਨੇ ਬਹੁਤ ਘੁਟਾਲੇ ਕੀਤੇ, ਖਾਧਾ ਵਾ, ਇਸ ਤਰ੍ਹਾਂ ਕੀਤਾ, ਉਸ ਤਰ੍ਹਾਂ ਕੀਤਾ। ਫਿਰ ਘੁਟਾਲੇ ਵਾਲਿਆਂ ਨੂੰ ਹੀ ਕਿਉਂ ਲਿਆ ਜਾ ਰਿਹਾ ਵਾ? ਰਾਜਾ ਅਮਰਿੰਦਰ ਜੀ ਨੂੰ ਕਿਉਂ ਲਿਆ ਗਿਆ, ਕੈਪਟਨ ਸਾਹਿਬ ਨੂੰ ਕਿਉਂ, ਪ੍ਰਨੀਤ ਕੌਰ ਨੂੰ ਲਿਆ ਗਿਆ, ਜਾਖੜ ਜੀ ਨੂੰ ਕਿਉਂ ਲਿਆ ਗਿਆ? aam aadmi party ਵਾਲਿਆਂ ਨੇ ਕਿਉਂ ਲਿਆ ਵਾ ਚੱਬੇਵਾਲ ਨੂੰ? ਇਹ ਤਾਂ ਕਹਿੰਦੇ ਅਸੀਂ ਤਾਰੇ ਵਿਖਾਉਂਦੇ ਸੀ ਤੇ ਉਹਨਾਂ ਨੇ ਅੱਗੋਂ ਸੰਗਲ ਵਿਖਾਏ ਸੀ, ਤੇ ਤੀਸਰੇ ਦਿਨ ਹੀ ਇਹਨਾਂ ਨੂੰ ਜੱਫੀਆਂ ਪਾ ਕੇ ਤੇ ਸਰੋਪੇ ਪਾ ਕੇ ਤੇ aam aadmi party ਦੇ ਵਿੱਚ ਸ਼ਾਮਲ ਕਰਦੇ ਪਏ ਨੇ। ਕਿਸ ਕਾਰਨ ਕਰਦੇ ਪਏ ਨੇ ਕਿ ਜਿਹੜੀ congress ਪਾਰਟੀ ਇਹਨਾਂ ਨੂੰ ਕੋਈ ਮਨਾ ਥੋੜ੍ਹੀ ਅਜੇ ਕੀਤਾ ਸੀ ਕਿ ਤੇਰਾਂ ਸੀਟਾਂ ਐਲਾਨ ਕਰ ਦਿੱਤੀਆਂ ਕਿ ਕਿਹਨੂੰ ਦੇਣੀ ਤੇ ਕਿਹਨੂੰ ਨਹੀਂ ਦਿੱਤੀ। ਇਹਦਾ ਮਤਲਬ ਇਹਨਾਂ ਨੂੰ ਡਰ ਆ, ਡਰ ਇਹਨਾਂ ਨੂੰ ਡਰ ਆ ਕਿ ਸਾਡੇ ਉੱਤੇ ਈਡੀ ਨਾ ਪਵਾਈ ਜਾਵੇ।
ਕਿ ਕਿਸ ਚੀਜ਼ ਦਾ ਡਰ ਇਹਨਾਂ ਨੂੰ?
ਇਹਦਾ ਮਤਲਬ ਜੇ ਤੁਹਾਨੂੰ ਡਰ ਆ ਤਾਂ ਤੁਸੀਂ ਕੋਈ ਘੁਟਾਲੇ ਕੀਤੇ ਹੋਣਗੇ, ਜ਼ਰੂਰ ਕੀਤੇ ਹੋਣਗੇ, ਤਾਂ ਹੀ ਤੁਸੀਂ ਭੱਜ ਕੇ ਬੀਜੇਪੀ ਕਹਿੰਦੇ ਸਾਨੂੰ ਦਬਕੇ ਮਾਰਨ ਦੀ ਅੰਦਰ ਖਾਤੇ ਸਾਨੂੰ ਕਹਿੰਦੇ ਸਾਡੇ ਬੜੀ ਇੰਝ ਆ ਤੇ ਉਂਝ ਆ, ਤੇ ਤੁਸੀਂ ਜਾ ਜਾ ਕੇ ਉਹਨਾਂ ਦੇ ਸਰੋਪੇ ਪਾਉਣ ਡੇ ਜੇ, ਪਰ ਤੁਹਾਨੂੰ ਉੱਥੋਂ ਵੀ ਕੋਈ ਅਹੁਦਾ ਕੁਛ ਨਹੀਂ ਮਿਲਣ ਡਿਆ। ਜਾਖੜ ਜੀ ਨੂੰ ਪ੍ਰਧਾਨ ਜ਼ਰੂਰ ਲਾਇਆ ਪੰਜਾਬ ਦਾ, ਪਰ ਉਹਨਾਂ ਨੂੰ ਵੀ ਤੁਸੀਂ ਦੇਖ ਲਿਓ, ਕੋਈ ਵੀ ਉਹਨਾਂ ਨੂੰ ਐਮਪੀ ਦੀ ਵੀ ਟਿਕਟ ਨਹੀਂ ਜੀ ਦਿੱਤੀ ਜਾਣੀ।
ਪਰ ਜਿਸ ਤਰ੍ਹਾਂ ਕਿ ਕਾਫੀ ਉਮੀਦਵਾਰ ਦੇਖੇ ਜਾ ਰਹੇ ਨੇ, ਜਿਸ ਤਰ੍ਹਾਂ ਤੁਹਾਡੀ congress ਪਾਰਟੀ ਦੇ ਵਿੱਚੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹਨ, ਇਸ ਤਰ੍ਹਾਂ ਹੀ ਪਹਿਲਾਂ ਡਾਕਟਰ ਰਾਜਕੁਮਾਰ ਵੇਰਕਾ ਵੀ ਗਏ ਸਨ ਔਰ ਵਾਪਸ ਉਹਨਾਂ ਦੀ ਘਰ ਵਾਪਸੀ ਜਿਹੜੀ ਪਹਿਲੀ ਪਾਰਟੀ congress ਦੇ ਵਿੱਚ ਹੋ ਗਈ ਸੀ। ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਪਾਰਟੀਆਂ ਜਿਹੜੀਆਂ ਕਿ ਦੂਸਰੀ ਪਾਰਟੀ ਦੇ ਵਿੱਚ ਸ਼ਾਮਿਲ ਹੋਈਆਂ, ਕਿ ਵਾਪਸ ਉਹ ਆਪਣੇ ਘਰ ਦੇ ਵਿੱਚ ਆ ਸਕਦੇ ਹਨ? ਜੇ ਆ ਵੀ ਜਾਂਦੇ ਹਨ, ਕਿ ਉਹਨਾਂ ਨੂੰ ਵਾਪਸੀ ਜਿਹੜੀ ਉਹਨਾਂ ਨੂੰ ਉਸ ਪਾਰਟੀ ਦੇ ਵਿੱਚ ਵਾਪਸ ਲਿਆ ਜਾਏਗਾ?
ਵਾਪਸੀ ਦਾ ਲਾ ਲਓ ਵੀ ਜਿਸ ਤਰ੍ਹਾਂ ਰਾਜਕੁਮਾਰ ਵੇਰਕਾ ਜੀ ਸਾਡੇ ਇੱਥੋਂ ਦੇ ਵਿਧਾਇਕ ਰਹੇ ਨੇ, ਉਹਨਾਂ ਨੇ ਬਹੁਤ ਸੇਵਾ ਕੀਤੀ ਇੱਥੇ ਵੀ, ਕਰੀਬਨ ਦਸ ਸਾਲ ਇੱਥੇ ਐਮ ਐਲ ਏ ਰਹੇ ਨੇ ਆਪਣੇ। ਤੀਸਰੀ ਵਾਰੀ ਉਹ ਹਾਰੇ ਨੇ ਐਰਕਾਂ। ਇਹਨਾਂ ਨੇ ਚਲੋ ਸੋਚ ਵਿਚਾਰ ਪਤਾ ਨਹੀਂ ਕਿਹਦਾ ਲਿਆ ਤੇ ਕਿਹਦਾ ਨਹੀਂ ਲਿਆ, ਚਲੇ ਗਏ ਬੀਜੇਪੀ ਦੇ ਵਿੱਚ। ਬੀਜੇਪੀ ਤੋਂ ਵੀ ਸਾਬਤ ਇਹ ਲੱਗਾ ਕਿ ਸ਼ਾਇਦ ਇਹਨਾਂ ਨੂੰ ਵੀ ਈਡੀ ਦਾ ਡਰ ਪਾਇਆ ਗਿਆ ਵਾ ਤੇ ਇਹ ਪਾਰਟੀ ਛੱਡ ਕੇ ਤੇ ਬੀਜੇਪੀ ਜੁਆਇਨ ਕਰਕੇ, ਪਰ ਬੀਜੇਪੀ ਦੇ ਵਿੱਚ ਵੀ ਇਹਨਾਂ ਨੂੰ ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ ਔਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਕੋਈ ਗੱਲ ਨਹੀਂ ਇਹਨਾਂ ਦੀ ਸੁਣੀ ਗਿਣੀ ਗਈ। ਫਿਰ ਇਹਨਾਂ ਨੂੰ ਵਾਪਸੀ ਦਾ ਡਰ ਸਮਝ ਲਓ ਕਿ ਆਪਣੀ ਪਾਰਟੀ ਵਿੱਚ ਮੈਂ ਵਾਪਸ ਜਾਵਾਂ, ਮੇਰੀ ਉੱਥੇ ਜਾਨ ਬਹੁਤ ਪਹਿਚਾਣ ਬਹੁਤ ਸੀ, ਮੈਨੂੰ ਮਾਣ ਸਤਿਕਾਰ ਬਹੁਤ ਜ਼ਿਆਦਾ ਦਿੱਤਾ ਰਾਹੁਲ ਗਾਂਧੀ ਜੀ ਨੇ। ਫਿਰ ਵੀ ਇਹਨਾਂ ਨੂੰ ਇਹ ਉਹਨਾਂ ਕੋਲ ਪਹੁੰਚੇ, ਉਹਨਾਂ ਨੇ ਆਪਣੀ ਅਹਿਸਾਸ ਹੋਇਆ ਗਲਤੀ ਦਾ ਕਿ ਮੈਂ ਇੱਕ ਬਹੁਤ ਵੱਡੀ ਗਲਤੀ ਕਰ ਬੈਠਾ ਬੀਜੇਪੀ ਦੇ ਵਿੱਚ ਜਾ ਕੇ, ਜੋ ਮੇਰਾ ਆਪਣਾ ਵਾਪਸੀ ਦਾ ਘਰ ਆ ਉਹ ਮੈਂ ਚਲੋ ਜੇ ਛੇ ਮਹੀਨੇ ਸਾਲ ਰਹੇ ਆ, ਪਰ ਜਦੋਂ ਇਲੈਕਸ਼ਨਾਂ ਦੇ ਲਾਗੇ ਆਉਂਦੇ ਤੇ ਫਿਰ ਤੇ ਕੁਝ ਜ਼ਿਆਦਾ ਹੀ ਇਹਨਾਂ ਨੂੰ ਬਿਲਕੁਲ ਨਹੀਂ ਕਿਸੇ ਨੇ ਪੁੱਛਣਾ। ਫਿਰ ਵੀ ਜੇ ਆ ਗਏ ਆ ਵਾਪਸ ਤੇ ਚਲੋ ਇੱਕ ਇੱਕ ਟਾਈਮ ਹੀ ਇਹਨਾਂ ਨੇ ਗਲਤੀ ਕੀਤੀ ਆ, ਫਿਰ ਵੀ ਇਹਨਾਂ ਦਾ ਆਪਾਂ ਵਾਪਸੀ ਦਾ ਕੋਈ ਨਾ ਕੋਈ ਰਾਹ ਇਹਨਾਂ ਨੇ ਆਪਣਾ ਬਣਾ ਲਿਆ ਵਾ।
ਚਲੋ ਠੀਕ ਆ, ਇੱਕ ਵਾਰ ਤੇ ਜਿਸ ਤਰ੍ਹਾਂ ਕਿਸੇ ਕੋਈ ਵੀ ਉਮੀਦਵਾਰ ਹੈ, ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਬਦਲਾਵ ਦੇਖਿਆ ਜਾ ਰਿਹਾ ਹੈ, ਹੁਣ ਕੋਈ ਇਸ ਤਰ੍ਹਾਂ ਦੇ ਉਮੀਦਵਾਰ ਨੇ, ਕੋਈ ਐਮਪੀ ਨੇ, ਕੋਈ ਐਮਐਲਏ ਨੇ, ਉਹਨਾਂ ਵੱਲੋਂ ਬਾਰ-ਬਾਰ ਜਿਸ ਤਰ੍ਹਾਂ ਪਾਰਟੀਆਂ ਦੇ ਵਿੱਚ ਬਦਲਾਵ ਦੇਖਿਆ ਜਾ ਰਿਹਾ, ਕਦੀ ਉਹ aam aadmi party ਦੇ ਵਿੱਚੋਂ congress, congress ਦੇ ਵਿੱਚੋਂ ਬੀਜੇਪੀ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਦੇਖੋ ਬਾਰ-ਬਾਰ ਇਹਨਾਂ ਨੂੰ ਕਿਹੜੇ ਕਿਹੜੇ ਵੱਡੇ ਅਹੁਦੇ ਇਹਨਾਂ ਕੋਲ, ਐਮਪੀ ਇੱਕ ਐਮਐਲਏ ਛੋਟੀ ਜਿਹੀ ਪੋਸਟ ਨਹੀਂ ਹੁੰਦੀ। ਜੇ ਦੋ ਦੋ ਤਿੰਨ ਤਿੰਨ ਵਾਰੀ ਬਣ ਕੇ ਵੀ ਤੁਹਾਨੂੰ ਸਿਦਕ ਨਹੀਂ ਆਇਆ ਆਪਣੀ ਪਾਰਟੀ ਦੇ ਵਿੱਚ, ਤੇ ਫਿਰ ਤੁਹਾਨੂੰ ਕਿਤੇ ਵੀ ਸਿਦਕ ਨਹੀਂ ਆ ਸਕਦਾ। ਜੇ ਤੁਸੀਂ ਸੋਚਦੇ ਕਿ ਆਪਾਂ ਬੀਜੇਪੀ ਦੇ ਵਿੱਚ ਜੁਆਇਨ ਕਰਕੇ ਜਾਂ aam aadmi party ਜੁਆਇਨ ਕਰਕੇ ਆਪਾਂ ਅਗਾੜੀ ਜਿੱਤ ਜਾਂਗੇ, ਬੰਦੇ ਤੇ congress ਦੇ ਲੈ ਰਹੇ ਨਾ, ਕਰਪਟ ਫਿਰ ਕਿੱਦਾਂ ਹੋਏ? ਫਿਰ ਤੁਸੀਂ congress ਦੇ ਬੰਦੇ ਪਹਿਲਾਂ ਗੱਲ ਬੀਜੇਪੀ ਨੂੰ ਵੀ ਨਹੀਂ ਲੈਣੇ ਚਾਹੀਦੇ ਤੇ aam aadmi party ਨੂੰ ਵੀ ਨਹੀਂ ਲੈਣੇ ਚਾਹੀਦੇ, ਕਿਉਂਕਿ ਕਰਪਟ ਬੰਦੇ ਤੁਸੀਂ ਲੈਣੇ ਨਹੀਂ ਚਾਹੀਦੇ। ਇਹਦਾ ਮਤਲਬ ਵੀ ਸਾਡੀ congress ਪਾਰਟੀ ਉੱਚੀ ਤੇ ਸੁੱਚੀ ਆ, ਉਹਨਾਂ ਨੇ ਤੇ ਸੱਤਰ ਸਾਲ ਦੇ ਵਿੱਚ ਕੰਮ ਕਰਕੇ ਵਿਖਾਏ ਨੇ, ਯੂਨੀਵਰਸਿਟੀਆਂ, ਕਾਲਜ, ਔਰ ਹਰ ਸ਼ਹਿਰ ਦੇ ਵਿੱਚ ਕਾਲਜ, ਯੂਨੀਵਰਸਿਟੀ ਇਸ ਟਾਈਮ ਤੇ ਜਾ ਕੇ ਤੁਸੀਂ ਦੇਖ ਸਕਦੇ, ਹਿੰਦੁਸਤਾਨ ਦੇ ਵਿੱਚ ਸਭ ਦੇ ਵਿੱਚ ਆ। ਬੀਜੇਪੀ ਨੇ ਆ ਕੇ ਕੀ ਕੀਤਾ ਵਾ? ਬੀਜੇਪੀ ਨੇ ਕੋਈ ਇੱਕ ਇੱਕ ਤਿੰਨ ਧਾਰਾ ਇੱਕ ਗਿਣਤੀ ਕਰਾ ਦਿੱਤੀ ਤਿੰਨ ਸੌ ਸੱਤਰ ਵਾਲੀ ਤੇ ਜਾਂ ram mandir ਦਾ ਅੱਜ ਰੋਲਾ ਪਾਉਂਦੇ, ਉਹ ਵੀ ਇਲੈਕਸ਼ਨ ਦੇ ਕਰਕੇ। ਔਰ ਜਦ ਕਿ congress ਪਾਰਟੀ ਨੇ ਹੀ ਇਹ ਕੇਸ ਲੜਨਾ ਸ਼ੁਰੂ ਕੀਤਾ ਸੀ ਜਦੋਂ ਇਹ ram mandir ਦਾ ਸਟਾਰਟ ਹੋਇਆ ਸੀ। ਹਾਂ, ਇਹਨਾਂ ਦਾ ਇੱਕ ਗੁੱਡ ਲੱਕ ਚੱਲ ਗਿਆ ਕਿ ਐਰਕਾਂ ਇਲੈਕਸ਼ਨ ਦੇ ਲਾਗੇ ਇਹਨਾਂ ਨੇ ਆਪਣਾ ਮਹੂਰਤ ਕਰਕੇ ਦਿਖਾ ਦਿੱਤਾ ਕਿ ਅਸੀਂ ਬਹੁਤ ਕੰਮ ਕਰਦੇ, ਜਦ ਕਿ ਇਕੋਨਮੀ ਦੇ ਵਿੱਚ ਵੇਖ ਲਓ ਕਿ ਬੰਗਲਾਦੇਸ਼ ਦੇ ਨਾਲ ਸਾਡੀ ਇਕੋਨਮੀ ਹਿੰਦੁਸਤਾਨ ਦੀ ਇਸ ਟਾਈਮ ਤੇ ਜਾ ਰਹੀ ਆ। ਸਾਡਾ ਹਿੰਦੁਸਤਾਨ ਪੰਜਾਹ ਪਚਵੰਜਾ ਨੰਬਰ ਤੇ ਸੀ, ਇਸ ਟਾਈਮ ਇੱਕ ਸੌ ਪਚਵੰਜਾ ਨੰਬਰ ਦੇ ਨੀਚੇ ਚੱਲ ਗਿਆ ਵਾ। ਇਹ ਸਿਰਫ ਦੇਣ ਕਿਹਦੀ ਆ? ਬੀਜੇਪੀ ਦੀ। ਔਰ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਹੋਣ ਦੇ ਬਾਵਜੂਦ ਵੀ ਤੇਰਾਂ ਜ਼ੀਰੋ ਕਹਿੰਦੇ ਆ ਇਹ bhagwant mann ਦੀ। ਐਰਕਾ ਤੇਰਾਂ ਇਹਨਾਂ ਦੀਆਂ ਉਹ ਫਟਕਾਰਾਂ ਹੀ ਇਹਨਾਂ ਨੂੰ ਪੈਣੀਆਂ ਵਾ ਤੇ ਜ਼ੀਰੋ ਤੋਂ ਲੈਵਲ ਤੋਂ ਮਾਈਨਸ ਜ਼ੀਰੋ ਦੇ ਵਿੱਚ ਇਹਨਾਂ ਨੇ ਜਾਣਾ ਜੇ। ਇਹ ਤੁਸੀਂ ਵੀ ਇੱਥੇ ਤੇ ਅਸੀਂ ਵੀ ਅੱਜ ਇੱਥੇ।
ਪਰ ਜਿਸ ਤਰ੍ਹਾਂ ਲੱਗਦਾ ਨਹੀਂ ਕਿ ਬੀਜੇਪੀ ਦਾ ਕੱਦ ਲੰਬਾ ਹੋ ਰਿਹਾ ਹੈ?
ਬੀਜੇਪੀ ਦਾ ਕੱਦ ਕਿਸ ਤਰ੍ਹਾਂ ਲੰਬਾ ਹੋ ਰਿਹਾ? ਕੀ ਜੁਆਇਨ ਕਰਾ ਕੇ congress ਪਾਰਟੀ ਵਾਲੇ ਬੰਦਿਆਂ ਨੂੰ ਉਹਨਾਂ ਕੋਲੇ ਜਿੱਤਾਂ ਲੈਣੀਆਂ ਵਾ? ਉਹ ਕੱਦ ਆਪਣੇ ਬੰਦੇ ਖੜੇ ਕਰੋ, ਆਪਣੇ ਬੰਦੇ। ਤੁਹਾਡੇ ਕੀ ਤੁਹਾਡੇ ਬੰਦੇ ਥੱਲਿਓਂ ਸਟਾਰਟ ਨਹੀਂ ਕਰਦੇ? ਉਹ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਆ, ਜਾਂਦੇ ਨਹੀਂ ਆ? ਥੱਲਿਓਂ ਲੈਵਲ ਤੋਂ ਸ਼ੁਰੂ ਕਰੋ, ਉਹਨਾਂ ਨੂੰ ਵੀ ਮੌਕਾ ਦਿਓ। ਐ ਨਹੀਂ ਹੈ ਕਿ ਜਿੱਦਾਂ ਪਾਰਟੀਆਂ ਸਾਰੀਆਂ ਨੂੰ ਦੇਣਾ ਚਾਹੀਦਾ ਮੌਕਾ।
ਪਰ ਉਹ ਜਿਹੜੇ ਲੋਕ ਜਾ ਰਹੇ ਨੇ, ਉਹ ਆਪਣੀ ਮਰਜ਼ੀ ਨਾਲ ਜਾ ਰਹੇ ਨੇ।
ਮਰਜ਼ੀ ਤੇ ਚਲੋ ਆਪੋ ਆਪਣੀ ਸਭ ਦੀ ਹੁੰਦੀ ਆ, ਮਰਜ਼ੀ ਵੀ ਵੱਲੋਂ ਕੋਈ ਰੋਕ ਨਹੀਂ ਆ, ਪਰ ਇਹ ਤੇ ਵੇਖਣਾ ਚਾਹੀਦਾ ਕਿੱਥੋਂ ਪੁੱਟ ਕੇ ਆ ਰਹੇ ਨੇ। ਤੇ ਜਿਹੜਾ ਇੱਕ ਬੀਜੇਪੀ ਦਾ, ਚਾਹੇ ਅਸੀਂ congress ਤੇ ਮਿਹਨਤ ਕਰਾਂਗੇ, ਜੇ ਸਾਨੂੰ ਨਹੀਂ ਪਾਰਟੀ ਪੁੱਛੂਗੀ ਤੇ ਅਸੀਂ ਵੀ ਆਪਣਾ ਆਵਾਜ਼ ਉਠਾ ਸਕਦੇ ਹਾਂ। ਜੇ ਉਹ ਭੱਜ ਗਿਆ, ਮੰਨ ਲਓ ਅੱਜ ਸਾਡੇ ਐਮਐਲਏ ਭੱਜੇ ਜਾਂ ਕੋਈ ਵੀ ਭੱਜ ਜਾਂਦਾ, ਸਾਡਾ ਵੀ ਹੱਕ ਬਣਦਾ ਕਿ ਅਸੀਂ ਵੀ ਆਪ ਲੜ ਸਕਦੇ ਹਾਂ। ਇਹ ਸਾਨੂੰ ਲੋਕਤੰਤਰ ਆ, ਲੋਕਤੰਤਰ 'ਚ ਕੋਈ ਵੀ ਖਲੋ ਸਕਦਾ ਵਾ। ਇਸ ਕਰਕੇ ਕਿ ਨਵੀਂ ਪੀੜ੍ਹੀ ਨੂੰ ਵੀ ਮੌਕਾ ਮਿਲੇਗਾ। ਜੇ ਭੱਜਣ ਦੇ ਆ ਨਾ, ਮੰਨ ਲਓ congress ਪਾਰਟੀ ਚੋਂ ਨਿਕਲਦੇ ਆ, ਤੇ ਬਾਕੀਆਂ ਨੂੰ ਵੀ ਬਹੁਤ ਜ਼ਿਆਦਾ ਉਤਸ਼ਾਹ ਮਿਲੂਗਾ ਕਿ ਆਪਾਂ ਅੱਗੇ ਆਉਣ ਦਾ ਸਾਨੂੰ ਵੀ ਮੌਕਾ ਮਿਲਿਆ ਵਾ। ਔਰ ਬੀਜੇਪੀ ਦੇ ਵਿੱਚ ਜਿਹੜੇ ਜਾਂ aam aadmi party ਦੇ ਵਿੱਚ ਉਹਨਾਂ ਨੂੰ ਸੱਟਾਂ ਵੱਜਣੀਆਂ ਹੁਣ ਕਿ ਅਸੀਂ ਮਿਹਨਤ ਕਰਦੇ ਮਰ ਗਏ ਤੇ ਸੀਟਾਂ ਇਹ ਦੂਜਿਆਂ ਨੂੰ ਦੇਣ ਡਿਆ। ਇਹ ਰਲੀ ਮਿਲੀ ਕੀ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਬੀਜੇਪੀ ਵਾਲੇ ਜਾਂ ਆਮ ਆਦਮੀ?
ਪਰ ਪਰ ਨੁਕਸਾਨ ਕਿਹਦਾ ਹੋ ਰਿਹਾ?
ਨੁਕਸਾਨ ਨੁਕਸਾਨ ਸਾਡਾ ਨਹੀਂ ਜੇ ਹੋ ਰਿਹਾ। ਮੈਂ ਇਸ ਕਰਕੇ ਤੁਹਾਨੂੰ ਕਹੂੰਗਾ ਕਿ ਰਾਹੁਲ ਗਾਂਧੀ ਜੀ ਨੇ ਸਾਰੇ ਹਿੰਦੁਸਤਾਨ ਵਿੱਚ ਮੁਹਿੰਮ ਚਲਾਈ ਆ, ਭਾਰਤ ਜੋੜੋ ਯਾਤਰਾ ਚਲਾਈ, ਕਿ ਸਾਰੇ ਵਰਗ ਨੂੰ ਜੋੜਿਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿਸੇ ਦੇ ਵਿੱਚ ਦੋ ਪਾੜ ਨਹੀਂ ਕੀਤੇ ਉਹਨਾਂ ਨੇ। ਉਹਨਾਂ ਨੇ ਸਭ ਨੂੰ ਇਕੱਠਿਆਂ ਕੀਤਾ ਵਾ ਕਿ ਅਸੀਂ ਇੱਕੋ ਧਰਮ ਦੇ ਨਾਂ ਤੇ ਚੱਲਾਂਗੇ, ਇੱਕੋ ਧਰਮ ਆ ਸਾਰਿਆਂ ਦਾ, ਇਨਸਾਨੀਅਤ ਸਭ ਤੋਂ ਪਹਿਲਾਂ ਵਾ। ਇਸ ਕਰਕੇ ਆਪਾਂ ਤਰੱਕੀ ਕਰਨੀ ਆ। congress ਦਾ ਹਰ ਸਿਪਾਹੀ congress ਪਾਰਟੀ ਨੂੰ ਜਿੱਤ ਹਾਸਲ ਕਰਕੇ ਦੇਗਾ। ਤੇਰਾਂ ਜ਼ੀਰੋ ਜਿਹੜੇ ਕਹਿ ਰਹੇ ਨਾ, ਉਹਨਾਂ ਨੂੰ ਹਰਾ ਕੇ ਤੇ ਉਲਟ ਹੋਏਗਾ ਐਰਕਾਂ ਤੇਰਾਂ ਜ਼ੀਰੋ। ਐਰਕਾਂ congress ਤੇਰਾਂ ਇੱਥੋਂ ਕੱਢੇਗੀ, ਪੰਜਾਬ ਦੇ ਵਿੱਚੋਂ ਵੀ ਕੱਢ ਕੇ ਉਹਨਾਂ ਦੀ ਝੋਲੀ ਦੇ ਵਿੱਚ ਸੀਟਾਂ ਪਾਏਗੀ।
ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਵੀ ਕੀਤੀ, ਉਹਨਾਂ ਦਾ ਆਖਣਾ ਕਿ ਤੇਰਾਂ ਜ਼ੀਰੋ ਨਹੀਂ, ਜ਼ੀਰੋ ਤੇਰਾਂ ਹੋ ਸਕਦੀ ਹੈ, ਜਿਹੜੀਆਂ ਪਾਰਟੀਆਂ ਵੱਲੋਂ ਸਰਵੇ ਕੀਤਾ ਜਾ ਰਿਹਾ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.